Incoming call from Press Rocky identified by Truecaller.
ਨਾਲ ਹੀ ਹੋ ਜਾਓ ਸਾਰੀ। ਹਾਂਜੀ ਸਰ, ਨਾਲ ਹੀ ਹੋ ਜਾਓ।
ਕੁਛ ਹੀ ਮਿੰਟਾਂ ਦੇ ਵਿੱਚ ਆਪਾਂ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਾਂਗੇ। ਹੁਣ ਮੰਤਰੀ ਸਾਹਿਬ ਸਾਹਿਬ ਜੀ ਦੇ ਮਾਤਾ ਜੀ ਸ਼੍ਰੀਮਤੀ ਸੁਰਿੰਦਰ ਕੌਰ ਜੀ, ਨਗਰ ਕੌਂਸਲ ਪ੍ਰਧਾਨ ਸੰਜੀਵ ਕੁਮਾਰ ਲਵਲੀ ਜੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਸੋ ਚੰਦ ਮਿੰਟ ਸਾਡੇ ਕੋਲ ਅਜੇ ਹੈਗੇ ਨੇ, 9:58 ਮਿੰਟ।
2, 3, 4।
ਜਨ ਗਣ ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ। ਵਿੰਧਿਆ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ आशीष मांगे, गावे सब जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
ਗਾਰਡ, ਬਾਜੂ ਸ਼ਤ।
2 3 4, 2 3 4।
देह शिवा बर मोहे है, शुभ कर्मन ते कबहूँ न टरो, शुभ कर्मन ते कबहूँ न टरो। देह शिवा बर मोहे है, शुभ कर्मन ते कबहूँ न टरो, शुभ कर्मन ते कबहूँ न टरो। हर सो जब जाय लरो। निश्चय कर अपनी जीत करो, जीत करो, निश्चय कर अपनी जीत करो। बोले सो निहाल। सत श्री अकाल। बोले सो निहाल। सत श्री अकाल। देव शिवा बर मोहे है, शुभ कर्मन ते कबहूँ न टरो, शुभ कर्मन ते कबहूँ न टरो।
ਸਾਰੀ ਦੁਨੀਆ ਦੇ ਮੈਪ ਉੱਤੇ ਛਾਏ ਹੋਏ ਆਂ। ਪੰਜਾਂ ਪਾਣੀਆਂ ਦੀ ਧਰਤੀ ਤੇ ਜਾਏ ਹੋਏ ਆਂ। ਸਾਰੀ ਦੁਨੀਆ ਦੇ ਮੈਪ ਉੱਤੇ ਛਾਏ ਹੋਏ ਆਂ। ਅਸੀਂ ਸੂਰਮੇ ਦਲੇਰ, ਸਾਡੇ ਜਿਗਰੇ ਨੇ ਸ਼ੇਰ, ਲੋਕੀ ਮੰਨਦੇ ਨੇ ਨਖਰਾ, ਨਵਾਬੀ ਹੋਣ ਤੇ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਬੱਚਿਆਂ ਨੂੰ ਵੱਡਾ ਪ੍ਰੇਮ ਦੇ ਰਹੇ ਨੇ। ਅਵਤਾਰ ਸਿੰਘ ਜੀ, ਐਕਸ-ਐਮਸੀ, ਵਿਪਨਦੀਪ ਸਿੰਘ, ਰਕੇਸ਼ ਕੁਮਾਰ ਪਾਠਕ ਸਾਹਿਬ, ਸੁੱਖਾ ਜੀ, ਜਗਮੀਤ ਸਿੰਘ ਵਾਲੇ ਸਰਪੰਚ ਸਾਹਿਬ, ਗੁਰਪਾਲ ਸਿੰਘ ਜੀ, ਨਰਿੰਦਰ ਸਿੰਘ ਜੀ, ਜਿੰਦਾ ਭਾਜੀ ਨੂੰ ਸਤਵਾਰ ਤੋਂ ਸਾਡੇ ਪਹੁੰਚੇ ਨੇ। ਬੱਚਿਆਂ ਨੂੰ ਵੱਡਾ ਪ੍ਰੇਮ ਭੇਜ ਰਹੇ ਹੋ, ਬੱਚਿਆਂ ਨੂੰ ਪ੍ਰੇਮ ਦੇ ਰਹੇ ਹੋ। ਹੁਣ ਸਰਕਾਰੀ ਇਸੇ ਨਾਮ ਲੈ ਲਿਆ ਕਰੋ ਜੀ, ਆਪਣਾ ਪ੍ਰੇਮ ਜੋ ਤੁਹਾਨੂੰ ਮਿਲਦਾ ਹੈ, ਉਹ ਲੈ ਲਿਆ ਕਰੋ ਜੀ। ਇਹ ਬੱਚਿਆਂ ਦਾ ਜਿਹੜਾ ਚਲੋ ਐਲੀਮੈਂਟਰੀ, ਸੌਰੀ, ਐਮਐਸ ਸਕੂਲ ਜੀ।
ਸਰਕਾਰੀ ਐਲੀਮੈਂਟਰੀ ਸਕੂਲ ਦੇ ਬੱਚੇ ਵੱਲੋਂ ਆਪ ਜੀ ਨੂੰ ਡਾਂਸ ਪਰਫਾਰਮੈਂਸ ਜੋ ਇੱਕ
ਝਾਂਸੀ ਦੀ ਰਾਣੀ। ਮੇਰਾ ਵੀਰ ਭਗਤ ਸਿੰਘ, ਭੈਣ ਸੀ ਝਾਂਸੀ ਦੀ ਰਾਣੀ। ਮੈਂ ਪੰਜਾਬੀ ਮੁਟਿਆਰ ਕੁੜੀਓ, ਮੇਰਾ ਦੇਸ਼ ਨਾਲ ਪਿਆਰ ਕੁੜੀਓ। ਮੈਂ ਮਾਂ ਤੋਂ ਲਈਆਂ ਲੋਰੀਆਂ ਨੀ ਤੇਗਾਂ ਦੀ ਛਾਵੇਂ, ਮੇਰਾ ਰਸਤਾ ਰੋਕ ਨੀ ਸਕਦੇ ਕਾਲੇ ਪਰਛਾਵੇਂ। ਮੈਂ ਮਾਂ ਤੋਂ ਲਈਆਂ ਲੋਰੀਆਂ ਨੀ ਤੇਗਾਂ ਦੀ ਛਾਵੇਂ, ਮੇਰਾ ਰਸਤਾ ਰੋਕ ਨੀ ਸਕਦੇ ਕਾਲੇ ਪਰਛਾਵੇਂ। ਮੇਰਾ ਬਾਜਾਂ ਵਾਲਾ ਗੁਰੂ ਸੀ ਸਰਬੰਸ ਦਾ ਦਾਨੀ, ਮੇਰਾ ਵੀਰ ਭਗਤ ਸਿੰਘ, ਭੈਣ ਸੀ ਝਾਂਸੀ ਦੀ ਰਾਣੀ। ਮੇਰਾ ਵੀਰ ਭਗਤ ਸਿੰਘ, ਭੈਣ ਸੀ ਝਾਂਸੀ ਦੀ ਰਾਣੀ। ਮੈਂ ਪੰਜਾਬੀ ਮੁਟਿਆਰ ਕੁੜੀਓ, ਮੇਰਾ ਦੇਸ਼ ਨਾਲ ਪਿਆਰ ਕੁੜੀਓ।
ਹਰ ਇੱਕ ਝੰਡੇ ਤੇ ਸਾਡਾ ਇੱਕ ਤਿਰੰਗਾ ਭਾਰੀ, ਦੁਨੀਆ ਦੇ ਹਰ ਇੱਕ ਝੰਡੇ ਤੇ।
ਪੀਂਘਾਂ ਤਰਿੰਜਣੀ ਝੂਟਣ ਕੁੜੀਆਂ, ਪਿੱਪਲਾਂ ਦੀ ਠੰਡੜੀ ਛਾਵੇਂ। ਸੱਗੀ ਕੜਾਕੇ ਦੇ ਗਿਆ ਨੀ ਜੱਟ ਮੱਝ ਦਾ, ਨੀ ਪੁੱਤ ਸੱਸੀ ਦਾ, ਨੀ ਵੀਰ ਨਣਦ ਦਾ। ਫੁੱਲਾਂ ਦੀ ਲਾ ਗਿਆ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਕਿ ਤੈਨੂੰ ਪੁੱਛਾਂਗੇ ਜ਼ਰੂਰ, ਸਾਥੋਂ ਹੋਇਆ ਕੀ ਕਸੂਰ। ਲੁਕ ਛੁਪ ਜਾਣਾ ਮਕਈ ਦਾ ਦਾਣਾ, ਰਾਜੇ ਦੀ ਬੇਟੀ ਆਈ ਆਈ ਏ। ਲੁਕ ਛੁਪ ਜਾਣਾ ਮਕਈ ਦਾ ਦਾਣਾ, ਰਾਜੇ ਦੀ ਬੇਟੀ ਆਈ ਆਈ ਏ।
ਓਏ ਫੜ ਲਈ, ਫੜ ਲਈ, ਫੜ ਲਈ। ਨੀ ਜਾ, ਨੀ ਜਾ, ਮੈਂ ਨੀ ਖੇਡਦੀ। ਆਹ ਸੀਬੋ ਨੇ ਮੈਨੂੰ ਧੱਕਾ ਮਾਰਿਆ।
ਨੀ ਚੁੱਪ ਕਰੋ, ਨੀ ਚੁੱਪ ਕਰੋ। ਕੀ ਕਰੀ ਜਾਂਦੀਆਂ ਜੇ? ਸੁੱਖ ਨਾਲ ਤੀਆਂ ਲੱਗੀਆਂ ਨੇ। ਚਲੋ ਭੋਰਾ ਨੱਚ ਟੱਪ ਈ ਲਈਏ।
ਨਿਆਣੇ ਚੰਨਾ ਡਾਹੁਣਾ, ਵਿੱਚ ਤਰਿੰਜਣੀ ਪੱਠੂ ਪਾਉਣਾ, ਨੱਚ ਨੱਚ ਗਿੱਧਾ ਤੂੰ ਨਚਾਉਣਾ, ਵਿੱਚ ਨੀ ਤਰਿੰਜਣਾਂ ਦੇ। ਨੀ ਤੂੰ ਨੱਚ ਲੈ ਅੰਮਾ ਧੀਏ ਜਾਈਏ, ਤਰਿੰਜਣਾਂ 'ਚ ਆ ਜਾ ਹੀਰੀਏ। ਨੀ ਤੂੰ ਨੱਚ ਲੈ ਅੰਮਾ।
ਸਿੰਘ ETO ਜੀ ਵੱਲੋਂ ਅੱਜ ਦੇ ਇਸ ਮੌਕੇ ਤੇ ਬਹੁਤ ਹੀ ਵਧਾਈਆਂ। ਬਹੁਤ ਵਧੀਆ ਲੱਗ ਰਿਹਾ ਹੈ ਕਿ ਬੱਚਿਆਂ ਨੇ ਇੰਨੀ ਸੋਹਣੀ ਪਰਫਾਰਮੈਂਸ ਕੀਤੀ ਹੈ। ਬਹੁਤ ਕੌਨਫੀਡੈਂਸ ਆਉਂਦਾ ਹੈ ਉੱਥੇ ਜਦੋਂ ਸਟੇਜ ਤੇ ਆਉਂਦੇ ਨੇ। 26 ਜਨਵਰੀ ਦੀ ਜਿਹੜੀ ਇਹ ਤਰੀਕ ਹੈ, ਭਾਰਤ ਦੇ ਇਤਿਹਾਸ ਵਿੱਚ ਬਹੁਤ ਹੀ ਮਹੱਤਵਪੂਰਨ ਤਰੀਕ ਹੈ, ਕਿਉਂਕਿ ਇਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਸਾਡਾ ਸੰਵਿਧਾਨ ਜਦੋਂ ਲਾਗੂ ਹੋਇਆ ਔਰ ਜ਼ਰੂਰਤ ਮਹਿਸੂਸ ਹੋਈ ਕਿ ਇਸ ਵਿੱਚ ਕੀ ਕੀ ਸ਼ਾਮਿਲ ਕੀਤਾ ਜਾਵੇ ਜਾਂ ਕਿਸ ਤਰ੍ਹਾਂ ਇਹਨੂੰ ਬਣਾਇਆ ਜਾਵੇ, ਕਿਉਂਕਿ ਦੇਸ਼ ਆਜ਼ਾਦ ਹੋਏ ਨੂੰ ਤਾਂ ਟਾਈਮ ਹੋ ਗਿਆ ਸੀ। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋ ਗਿਆ ਸੀ, ਪਰ ਦੇਸ਼ ਵਿੱਚ ਕਾਫੀ ਵਿਭਿੰਨਤਾਵਾਂ ਹੈਗੀਆਂ ਸੀ, ਜਿਹਨੂੰ ਕਿ ਇਕਜੁੱਟ 'ਚ ਰੱਖਣ ਲਈ ਸਾਨੂੰ ਇੱਕ ਸੰਵਿਧਾਨ ਦੀ ਜ਼ਰੂਰਤ ਸੀ। ਸੋ ਉਸ ਸੰਵਿਧਾਨ ਦੇ ਨਿਰਮਾਣ ਲਈ ਇੱਕ ਕਮੇਟੀ ਦਾ ਗਠਨ ਕੀਤਾ ਗਿਆ। ਮੈਂ ਕੁਝ ਸੰਵਿਧਾਨ ਦੇ ਬਾਰੇ ਤੁਹਾਨੂੰ ਦੱਸਣਾ ਚਾਹਾਂਗੀ ਕਿ ਕਿਸ ਤਰ੍ਹਾਂ ਸਾਡਾ ਸੰਵਿਧਾਨ ਬਣਿਆ, ਕਿਉਂਕਿ ਅਸੀਂ ਇਹ ਪਰਵ ਤੇ ਮਨਾ ਲੈਂਦੇ ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਬਹੁਤੇ ਲੋਕਾਂ ਨੂੰ ਪਤਾ ਹੋਏਗਾ ਕਿ ਇਹ ਸੰਵਿਧਾਨ ਬਣਨ ਦੇ ਪਿੱਛੇ ਔਰ ਇਹ ਸੰਵਿਧਾਨ ਬਣਨ ਦੇ ਨਾਲ ਕੀ ਕਹਾਣੀ ਜੁੜੀ ਹੋਈ ਹੈ।
ਸੋ ਇਸ ਕਮੇਟੀ ਦਾ ਗਠਨ ਕੀਤਾ ਗਿਆ ਸੰਵਿਧਾਨ ਸਭਾ ਦਾ। ਇਸ ਵਿੱਚ 299 ਮੈਂਬਰਾਂ ਨੂੰ ਸ਼ਾਮਿਲ ਕੀਤਾ ਗਿਆ, ਜਿਨ੍ਹਾਂ ਨੇ ਕਿ ਇਹ ਸੰਵਿਧਾਨ ਲਿਖਣਾ ਸੀ, ਬਣਾਉਣਾ ਸੀ। ਔਰ ਉਹ ਸੰਵਿਧਾਨ ਲਿਖਣ ਦੇ ਵਿੱਚ ਉਹ ਕਮੇਟੀ ਦੇ ਮੈਂਬਰਾਂ ਨੂੰ 2 ਸਾਲ 11 ਮਹੀਨੇ ਔਰ 18 ਦਿਨ ਲੱਗ ਗਏ। ਇਸ ਦੌਰਾਨ ਉਹਨਾਂ ਦੀਆਂ 11 ਮੀਟਿੰਗਾਂ ਹੋਈਆਂ ਔਰ ਉਸ ਨਤੀਜੇ ਤੇ ਉਹਨਾਂ ਨੇ ਪਹੁੰਚੇ ਕਿ ਅਸੀਂ ਇਹ ਸੰਵਿਧਾਨ ਬਣਾਉਣ ਦੇ ਵਿੱਚ ਕੀ ਕੀ ਆਪਣਾ ਯੋਗਦਾਨ ਪਾ ਸਕਦੇ ਹਾਂ। ਉਹਨਾਂ ਨੇ ਦੁਨੀਆ ਦੇ 60 ਦੇਸ਼ਾਂ ਦੇ ਸੰਵਿਧਾਨਾਂ ਨੂੰ ਪੜਤਾਲ ਕੀਤੀ, ਉਹਨੂੰ ਪੜ੍ਹਿਆ, ਉਹਦੀਆਂ ਵਿਸ਼ੇਸ਼ਤਾਵਾਂ, ਉਹਦੀਆਂ ਕੁਰੀਤੀਆਂ ਦੇਖੀਆਂ, ਫਿਰ ਜਾ ਕੇ ਸਾਡਾ ਸੰਵਿਧਾਨ ਬਣਿਆ।
रग रग में जोश की बूंदें, बूंदों में जीत ही गूंजे। रोको ना सपनों के तूफानों को, रोको ना जज़्बों की उड़ानों को, रोको ना ख्वाबों के निशानों को।
आपके लिए एक चिट्ठी आई है।
संदेशे आते हैं, हमें तड़पाते हैं, चिट्ठी आती है, पूछे जाती है।
अरे माँ।
तो खाता है। भैया, इस बार दो राखी बनवा लो, पिछले रक्षाबंधन पे भी नहीं थे आप।
मेरी प्यारी सी बहन को मेरी उम्र लग जाए।
घर कब आओगे, घर कब आओगे, लिखो कब आओगे, कि तुम बिन
अंगारों में जिस्म जलाया है, तब जाके कहीं सजाया है। मेरी ज़मीं महबूब मेरी, मेरी नस नस में तेरा इश्क बहे, फीका ना पड़े कभी रंग तेरा, जिस्मों से निकल के खून कहे।
दुश्मनों ने हमला बोल दिया है।
ਮਾਂ।
ਅੱਜ ਦਾ ਦਿਨ ਦੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜਾ ਭਾਰਤ ਵਾਸਤੇ, ਪੂਰੇ ਇੰਡੀਆ ਵਾਸਤੇ, ਪੂਰੇ ਦੇਸ਼ ਵਾਸਤੇ ਔਰ ਦੇਸ਼ ਵਾਸੀਆਂ ਵਾਸਤੇ ਇੱਕ ਬਹੁਤ ਹੀ ਵੱਡਾ ਦਿਨ ਹੈ। ਅੱਜ ਦੇ ਦਿਨ ਯਾਨੀ ਕਿ ਆਪਣਾ ਜਿਹੜਾ ਸੰਵਿਧਾਨ ਹੈ ਉਹ ਲਾਗੂ ਹੋਇਆ ਸੀ ਤੇ ਇਹਨੂੰ ਆਪਾਂ ਰਿਪਬਲਿਕ ਡੇ ਦੇ ਤੌਰ ਤੇ ਮਨਾਉਂਦੇ ਹਾਂ। ਔਰ ਜੋ ਬਾਬਾ ਸਾਹਿਬ ਸ਼੍ਰੀ ਬੀ ਆਰ ਅੰਬੇਦਕਰ ਜੀ ਨੇ ਇਹ ਜਿਹੜਾ ਸੰਵਿਧਾਨ ਲਿਖਿਆ ਸੀ, ਉਹਨੂੰ ਯਾਨੀ ਕਿ ਇਸ ਦਿਨ ਲਾਗੂ ਕੀਤਾ ਗਿਆ ਸੀ। ਤੇ ਇਸ ਦਿਨ ਦੇ ਮੌਕੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਆਪਣੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਅੱਜ ਅਸੀਂ ਨਗਰ ਕੌਂਸਲ ਜਿਹੜਾ ਜੰਡਿਆਲਾ ਗੁਰੂ ਵਿਖੇ ਇਹ ਦਿਨ ਮਨਾ ਰਹੇ ਹਾਂ ਤੇ ਇਹਦੀ ਜਿਹੜੀ ਸਾਰੀ ਸਿਕਿਉਰਿਟੀ ਦਾ ਅਰੇਂਜਮੈਂਟ ਵਗੈਰਾ ਕੀਤਾ ਤੇ ਜੋ ਬੜੇ ਵਧੀਆ ਤਰੀਕੇ ਨਾਲ ਪਬਲਿਕ ਵੀ ਆਈ ਆ, ਸਾਰੇ ਬੱਚੇ ਆਏ ਆ, ਸਕੂਲ ਤੋਂ ਵੀ ਆਏ ਆ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ।
Thank you.
ਲਈ ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ, 26 ਜਨਵਰੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਜੰਡਿਆਲੇ ਦੇ ਨਾਗਰਿਕਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਵਾਂ। ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਅੱਗੇ ਵੀ ਅਸੀਂ ਮਨਾਉਂਦੇ ਆਏ ਹਾਂ, ਅੱਜ ਵੀ ਮਨਾ ਰਹੇ ਹਾਂ ਬੜੀ ਧੂਮ-ਧਾਮ ਦੇ ਨਾਲ ਤੇ ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ ਕਰਦਾ ਵਾਂ। ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿਣ ਸਾਰੇ। ਮੰਤਰੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਦੇ ਨਾਲ ਅਸੀਂ ਰਲ ਮਿਲ ਕੇ ਸਾਰੇ ਇਹ ਕੰਮਾਂ ਨੂੰ ਕਰ ਰਹੇ ਹਾਂ। ਜੰਡਿਆਲੇ ਦਾ ਵਿਕਾਸ ਮੰਤਰੀ ਸਾਹਿਬ ਬਹੁਤ ਤੇਜ਼ੀ ਨਾਲ ਕਰਵਾ ਰਹੇ ਆ ਤੇ ਅਗਾੜੀ ਵੀ ਕਰਵਾਉਂਦੇ ਰਹਿਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੀਡੀਆ ਦਾ ਖਾਸ ਕਰਕੇ ਧੰਨਵਾਦ ਕਰਦਾ, ਜਿਹੜੇ ਇੱਥੇ ਆਏ ਆ, ਇਹਨਾਂ ਨੇ ਸਾਡੇ ਜਿਹੜੇ ਆ ਲਏ ਆ ਵਿੱਚ। ਬਹੁਤ ਬਹੁਤ ਮਿਹਰਬਾਨੀ ਜੀ, thank you ਜੀ ਬਹੁਤ ਬਹੁਤ।
ਅੱਜ ਸਾਡਾ ਰਾਸ਼ਟਰੀ ਤਿਉਹਾਰ 26 ਜਨਵਰੀ ਹੈ, ਤੋ ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਰਾਸ਼ਟਰੀ ਤਿਉਹਾਰ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਸਾਡੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ, ਉਹਨਾਂ ਦੀ ਡਿਊਟੀ ਅੱਜ ਝੰਡਾ ਲਹਿਰਾਉਣ ਦੀ ਫਿਰੋਜ਼ਪੁਰ ਵਿੱਚ ਹੈਗੀ ਹੈ, ਸੋ ਉਹ ਫਿਰੋਜ਼ਪੁਰ 'ਚ ਨੇ। ਤੋ ਉਹਨਾਂ ਵੱਲੋਂ ਵੀ ਆਪ ਸਭ ਨੂੰ ਸੁਨੇਹਾ ਆਇਆ ਕਿ ਗਣਤੰਤਰ ਦਿਵਸ ਦੀਆਂ ਢੇਰ ਢੇਰ ਸਾਰੀਆਂ ਮੁਬਾਰਕਾਂ। ਭਾਰਤ ਦਾ ਸੰਵਿਧਾਨ ਜਿਹੜਾ ਸੀ ਉਹ 1950 'ਚ, ਯਾਨੀ ਕਿ 75 ਸਾਲ ਸਾਨੂੰ ਪੂਰੇ ਹੋ ਗਏ ਆ ਇਸ ਦੇਸ਼ ਦਾ ਸੰਵਿਧਾਨ ਲਾਗੂ ਹੋਇਆਂ ਨੂੰ। ਔਰ ਸੰਵਿਧਾਨ ਦਾ ਮੂਲ ਮੰਤਵ ਸੀਗਾ, ਲਗਭਗ 250-300 ਸਾਲਾਂ ਦੀ ਗੁਲਾਮੀ ਤੋਂ ਬਾਅਦ ਜਿਹੜਾ ਸਾਨੂੰ ਆਜ਼ਾਦੀ ਮਿਲੀ ਸੀ। ਸੋ ਇਸ ਸੰਵਿਧਾਨ ਦਾ ਮੂਲ ਮੰਤਵ ਇਹੀ ਸੀ ਕਿ ਦੇਸ਼ ਦੇ ਜਿਹੜੇ ਲੋਕਾਂ ਨੂੰ ਉਹਨਾਂ ਦੇ ਮੌਲਿਕ ਅਧਿਕਾਰ ਮਿਲਣ ਔਰ ਦੇਸ਼ ਵਿੱਚੋਂ ਗਰੀਬੀ, ਬੇਰੁਜ਼ਗਾਰੀ, ਅਨਪੜ੍ਹਤਾ, ਇਹ ਸਾਰੀ ਚੀਜ਼ਾਂ ਖਤਮ ਹੋਣ ਔਰ ਦੇਸ਼ ਸਾਡਾ ਜਿਹੜਾ, ਜਿਹਦਾ ਵਿਰਸਾ ਬਹੁਤ ਮਹਾਨ ਹੈ, ਸਾਡਾ ਦੇਸ਼ ਜਿਹੜਾ ਇਹਦਾ ਇਤਿਹਾਸ ਬਹੁਤ ਸੁਨਹਿਰੀ ਹੈ। ਸੋ ਸਾਡਾ ਭਾਰਤ ਦੇਸ਼ ਮੁੜ ਤੋਂ ਉਹੀ ਬੜਾ ਮਹਾਨ ਦੇਸ਼ ਬਣੇ। ਸੋ ਅੱਜ ਦੇ ਦਿਨ ਮੈਂ ਦੁਬਾਰਾ ਪ੍ਰਾਰਥਨਾ ਕਰਦਾ ਔਰ ਆਸ ਕਰਦਾ ਕਿ ਜਿਹੜਾ ਸਾਡਾ ਦੇਸ਼ ਹੈ, ਉਹ ਆਪਣੇ ਜਿਹੜੇ ਸਾਡਾ ਮਕਸਦ, ਜੋ ਸਾਡੇ ਸ਼ਹੀਦਾਂ ਦਾ ਮਕਸਦ ਸੀਗਾ, ਸਾਡਾ ਦੇਸ਼ ਜਿਹੜਾ ਵਿਕਸਿਤ ਦੇਸ਼ਾਂ 'ਚ ਇਹਦਾ ਸ਼ੁਮਾਰ ਹੋਵੇ ਔਰ ਸਾਡੇ ਦੇਸ਼ ਵਿੱਚੋਂ ਗਰੀਬੀ, ਅਨਪੜ੍ਹਤਾ, ਬੇਰੁਜ਼ਗਾਰੀ ਔਰ ਧਾਰਮਿਕ ਭੇਦਭਾਵ ਵਾਲੇ ਜਿਹੜੀਆਂ ਬੁਰਾਈਆਂ ਨੇ, ਇਹ ਖਤਮ ਹੋਣ ਤੇ ਸਾਡਾ ਦੇਸ਼ ਅੱਗੇ ਵਧ ਸਕੇ। ਤੋਂ ਦੁਬਾਰਾ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ, ਮੇਰੇ ਨਾਲ ਸਤਿੰਦਰ ਜੀ ਖੜੇ ਨੇ, ਮੰਤਰੀ ਸਾਹਿਬ ਦੇ ਬ੍ਰਦਰ, ਸਾਡੇ ਸਤਿਕਾਰਯੋਗ ਮਾਤਾ ਜੀ ਸੁਰਿੰਦਰ ਕੌਰ ਜੀ ਉਚੇਚੇ ਤੌਰ ਤੇ ਅੱਜ ਮੁੱਖ ਮਹਿਮਾਨ ਵਜੋਂ ਪਹੁੰਚੇ ਸੀਗੇ। ਸਾਡੇ ਡਿੰਪੀ ਭਾਜੀ ਮੰਚ ਸੰਭਾਲ ਰਹੇ। ਤੋਂ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।